ਸੱਦਾ ਆ ਜਾਂਦਾ ਇੰਗਲੈਂਡ ਤੋਂ ਕਿ ਤੂੰ ਇੱਥੇ ਆ। ਉੱਥੇ ਪਹੁੰਚ ਜਾਂਦਾ ਇਹ। ਉੱਥੇ ਪਹੁੰਚ ਕੇ ਸ਼ੋਅ ਸ਼ੁਰੂ ਕਰਦਾ ਤੇ ਇਹਦੇ ਸਭ ਤੋਂ ਪਹਿਲੇ ਸ਼ੋਅ ਦਾ ਨਾਂ ਸੀਗਾ ਦਾ ਮੈਨ ਵਿਦ ਐਕਸਰੇ ਆਈਸ। ਇਹ ਆਪਦੇ ਸ਼ੋਅ ਦੇ ਵਿੱਚ ਅੱਖਾਂ ਤੇ ਪੱਟੀ ਬੰਨ੍ਹ ਕੇ ਕਿਤਾਬਾਂ ਪੜ੍ਹ ਦਿੰਦਾ ਸੀਗਾ, ਸੂਈ ਵਿੱਚ ਧਾਗਾ ਪਾ ਦਿੰਦਾ ਸੀਗਾ। ਤੇ ਸਭ ਤੋਂ ਮਸ਼ਹੂਰ ਇਹਦਾ ਇਹ ਹੋਇਆ ਸੀਗਾ ਕਿ ਇੱਕ ਮੁੰਡੇ ਤੇ ਸਿਰ ਤੇ ਸੇਬ ਰੱਖ ਕੇ ਉਹਦੇ ਗੋਲੀ ਮਾਰਦਾ ਸੀਗਾ ਕੁਛ ਦੂਰ ਤੋਂ, ਤੇ ਗੋਲੀ ਬਿਲਕੁਲ ਸਹੀ ਲੱਗਦੀ ਸੀ ਤੇ ਧੂਮ ਮੱਚ ਜਾਂਦੀ ਹੈ ਇਹਦੀ। ਦਸ ਜੁਲਾਈ ਉੱਨੀ ਸੌ ਪੈਂਤੀ ਨੂੰ University of London Council Investigation ਦੇ ਕਮਰੇ ਵਿੱਚ ਇਹਦਾ ਟੈਸਟ ਲਿਆ ਗਿਆ ਸੀਗਾ। ਪਹਿਲਾਂ ਇਹਦੇ ਅੱਖਾਂ ਤੇ ਦੋ ਲੇਪ ਆਟੇ ਦੇ ਲਾਏ ਗਏ, ਫਿਰ ਬੈਂਡੇਜ ਵਲੀਆਂ ਗਈਆਂ, ਕਾਗਜ਼ ਵਗੈਰਾ, ਪੱਟੀਆਂ, ਕਈ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਤੇ ਫਿਰ ਇਹਦੇ ਸਿਰ ਤੇ ਕਾਲਾ ਮਾਸਕ ਪਾ ਦਿੱਤਾ ਗਿਆ। ਪੂਰੀ ਤਰ੍ਹਾਂ ਤਸੱਲੀ ਹੋ ਗਈ ਕਿ ਇਹਨੂੰ ਹੁਣ ਕੁਝ ਨਹੀਂ ਦਿਸਦਾ ਹੋਊਗਾ, ਕਿਉਂਕਿ ਉਹ ਬੰਦੇ ਵਿਗਿਆਨਕ ਸੀਗੇ। ਇੱਕ ਵਾਰੀ ਇਹਦੇ ਸਿਰ ਦੇ ਪਿੱਛੇ ਕਿਤਾਬ ਕਰ ਦਿੰਦੇ ਆ, ਇਹ ਉਦੋਂ ਵੀ ਪੜ੍ਹ ਦਿੰਦਾ। ਸਾਰੇ ਹੈਰਾਨ ਹੋ ਜਾਂਦੇ ਆ। ਉਸ ਤੋਂ ਬਾਅਦ ਖੋਲ ਕੇ ਪੱਟੀਆਂ ਬੰਨੀਆਂ ਗਈਆਂ ਕਈ ਤਰ੍ਹਾਂ ਦੀਆਂ, ਪਰ ਫਿਰ ਵੀ ਇਹ ਪੜ੍ਹ ਦਿੰਦਾ ਰਿਹਾ। ਫਿਰ ਪ੍ਰਾਈਸ ਕਹਿੰਦਾ ਕਿ ਇੱਕ ਟੈਸਟ ਹੋਰ ਦੇ ਅੱਗ ਤੇ ਤੁਰਨ ਵਾਲਾ, ਤੇ ਫਿਰ ਦਿਨ ਤੈਅ ਹੋ ਜਾਂਦਾ। ਇੱਕ Bharat ਦੇ ਜਾਦੂਗਰ ਨੇ ਇੰਗਲੈਂਡ ਦੇ ਅੰਗਰੇਜ਼ਾਂ ਨੂੰ ਚੱਕਰ ਵਿੱਚ ਪਾਈ ਰੱਖਿਆ ਕਈ ਸਾਲਾਂ ਤੱਕ। ਉਹਦਾ ਦਾਅਵਾ ਸੀਗਾ ਕਿ ਮੈਨੂੰ ਬਿਨਾਂ ਅੱਖਾਂ ਤੋਂ ਦਿਸਦਾ ਤੇ ਅੱਖਾਂ ਤੇ ਪੱਟੀ ਬੰਨ੍ਹ ਕੇ ਉਹ ਕਿਤਾਬਾਂ ਪੜ੍ਹ ਲੈਂਦਾ ਸੀਗਾ ਤੇ ਇੱਕ ਮੁੰਡੇ ਦੇ ਸਿਰ ਤੇ ਪਏ ਸੇਬ ਤੇ ਪਿਸਤੌਲ ਨਾਲ ਗੋਲੀ ਮਾਰ ਦਿੰਦਾ ਸੀ ਤੇ ਨਿਸ਼ਾਨਾ ਬਿਲਕੁਲ ਸਹੀ ਲੱਗਦਾ ਸੀਗਾ ਤੇ ਉਹਨਾਂ ਨੂੰ ਕਦੇ ਵੀ ਪਤਾ ਨਹੀਂ ਲੱਗਿਆ ਕਿ ਇਹ ਕਿਵੇਂ ਕਰਦਾ ਸੀਗਾ। ਇਹ ਸਟੋਰੀ ਹੈਗੀ ਆ ਖੁਦਾ ਬਖਸ਼ ਦੀ। ਇਹ ਉੱਨੀ ਸੌ ਪੰਜ ਦੇ ਵਿੱਚ ਜੰਮੂ ਕਸ਼ਮੀਰ ਦੇ ਅਖਨੂਰ ਵਿੱਚ ਜਨਮਿਆ ਸੀਗਾ। ਇਹਦਾ ਪਿਤਾ ਟੀ ਸੀ ਸੀ ਰੇਲਵੇ ਦੇ ਵਿੱਚ ਤੇ ਇਹ ਪੜ੍ਹਦਾ ਨਹੀਂ ਸੀਗਾ। ਇਹਦਾ ਸੁਪਨਾ ਸੀਗਾ ਕਿ ਮੈਂ ਜਾਦੂਗਰ ਬਣਨਾ ਤੇ ਇਹ ਲਾਹੌਰ ਆ ਜਾਂਦਾ ਤੇ ਇੱਥੇ ਇੱਕ ਮੂਰ ਨਾਂ ਦਾ ਜਾਦੂਗਰ ਮਸ਼ਹੂਰ ਸੀਗਾ, ਇਹਦੇ ਕੋਲ ਜਾਦੂ ਸਿੱਖਣ ਜਾਂਦਾ, ਪਰ ਇਹ ਨਿਰਾਸ਼ ਹੋ ਜਾਂਦਾ। ਇਹ ਕਹਿੰਦਾ ਕਿ ਇਹ ਤਾਂ ਸਿਰਫ ਹੱਥ ਦੀ ਸਫਾਈ ਆ, ਇਹ ਕੋਈ ਅਸਲੀ ਜਾਦੂ ਨਹੀਂ ਹੈਗਾ, ਮੈਂ ਤਾਂ ਅਸਲੀ ਜਾਦੂ ਸਿੱਖਣਾ ਤੇ ਮੈਂ ਉਹੀ ਕਰੂੰਗਾ। ਉਸ ਟਾਈਮ ਇੱਥੇ ਰਹਿਣ ਤੋਂ ਬਾਅਦ ਇਹ ਹਰਿਦੁਆਰ ਜਾਂਦਾ ਰਹਿੰਦਾ, ਇੱਥੇ ਕਿਸੇ ਜੋਗੀ ਨੂੰ ਮਿਲਦਾ ਤੇ ਇੱਥੇ ਧਿਆਨ ਵਗੈਰਾ ਕਰਦਾ ਰਹਿੰਦਾ ਕਈ ਸਾਲ। ਤੇ ਫਿਰ ਇਹਦਾ ਦਾਅਵਾ ਸੀਗਾ ਕਿ ਮੈਂ ਆਪਦੇ ਦਿਮਾਗ ਤੇ ਕੰਟਰੋਲ ਪਾ ਲਿਆ ਸੀਗਾ। ਤੇ ਫਿਰ ਇਹ ਸ਼ੋਅ ਕਰਨ ਲੱਗ ਪੈਂਦਾ, ਬੰਬੇ, ਬਰਮਾ, ਪੂਰੇ ਏਸ਼ੀਆ ਦੇ ਵਿੱਚ ਲਗਭਗ ਇਹ ਸ਼ੋਅ ਕਰਦਾ। ਤੇ ਇੱਕ ਵਾਰੀ ਇਹ ਢਾਕਾ ਵਿੱਚ ਸ਼ੋਅ ਕਰ ਰਿਹਾ ਸੀਗਾ, ਉੱਥੇ ਅੱਗ ਵਿਛਾ ਕੇ, ਕੋਲੇ ਵਿਛਾ ਕੇ ਪਹਿਲਾਂ ਤਿੰਨ ਜਾਣੇ ਤੁਰੇ, ਉਹਨਾਂ ਦੇ ਪੈਰ ਸੜ ਜਾਂਦੇ ਆ, ਫਿਰ ਇਹ ਆਪ ਤੁਰਿਆ, ਇਹਨੂੰ ਕੁਛ ਨਹੀਂ ਹੁੰਦਾ। ਡਾਕਟਰਾਂ ਨੇ ਚੈੱਕ ਕੀਤਾ, ਇਹਦੇ ਨਿਸ਼ਾਨ ਵੀ ਨਹੀਂ ਪੈਂਦਾ। ਤੇ ਇਸ ਗੱਲ ਨੇ ਇਹਨੇ ਪੂਰੇ ਏਸ਼ੀਆ ਦੇ ਵਿੱਚ ਮਸ਼ਹੂਰ ਕਰ ਦਿੱਤਾ ਤੇ ਇਹਦੇ ਚਰਚੇ ਇੰਗਲੈਂਡ ਵਿੱਚ ਵੀ ਹੋ ਗਏ ਤੇ ਇਹਨੂੰ ਸੱਦਾ ਆ ਜਾਂਦਾ ਇੰਗਲੈਂਡ ਤੋਂ ਕਿ ਤੂੰ ਇੱਥੇ ਆ। ਉੱਥੇ ਪਹੁੰਚ ਜਾਂਦਾ ਇਹ। ਉੱਥੇ ਪਹੁੰਚ ਕੇ ਸ਼ੋਅ ਸ਼ੁਰੂ ਕਰਦਾ ਤੇ ਇਹਦੇ ਸਭ ਤੋਂ ਪਹਿਲੇ ਸ਼ੋਅ ਦਾ ਨਾਂ ਸੀਗਾ ਦਾ ਮੈਨ ਵਿਦ ਐਕਸਰੇ ਆਈਸ। ਇਹ ਆਪਦੇ ਸ਼ੋਅ ਦੇ ਵਿੱਚ ਅੱਖਾਂ ਤੇ ਪੱਟੀ ਬੰਨ੍ਹ ਕੇ ਕਿਤਾਬਾਂ ਪੜ੍ਹ ਦਿੰਦਾ ਸੀਗਾ, ਸੂਈ ਵਿੱਚ ਧਾਗਾ ਪਾ ਦਿੰਦਾ ਸੀਗਾ। ਤੇ ਸਭ ਤੋਂ ਮਸ਼ਹੂਰ ਇਹਦਾ ਇਹ ਹੋਇਆ ਸੀਗਾ ਕਿ ਇੱਕ ਮੁੰਡੇ ਤੇ ਸਿਰ ਤੇ ਸੇਬ ਰੱਖ ਕੇ ਉਹਦੇ ਗੋਲੀ ਮਾਰਦਾ ਸੀਗਾ ਕੁਛ ਦੂਰ ਤੋਂ, ਤੇ ਗੋਲੀ ਬਿਲਕੁਲ ਸਹੀ ਲੱਗਦੀ ਸੀ ਤੇ ਧੂਮ ਮੱਚ ਜਾਂਦੀ ਹੈ ਇਹਦੀ, ਸਾਰੀਆਂ ਟਿਕਟਾਂ ਵਿਕ ਜਾਂਦੀਆਂ ਸੀ ਤੇ ਪੂਰਾ ਮਸ਼ਹੂਰ ਹੋ ਜਾਂਦਾ। ਉੱਥੇ ਇੱਕ ਬੰਦਾ ਸੀਗਾ ਹੈਰੀ ਪ੍ਰਾਈਸ, ਉਹ ਜਿਵੇਂ ਕਿ ਅੱਜ ਕੱਲ੍ਹ ਤਰਕਸ਼ੀਲ ਆ, ਉਹ ਇਵੇਂ ਸੀਗਾ। ਉਹ ਲੋਕਾਂ ਨੂੰ ਵਹਿਮ ਭਰਮ ਤੋਂ ਕੱਢਦਾ ਸੀਗਾ ਤੇ ਉਹਨੇ ਕਈ ਜਾਦੂ ਟੂਣੇ ਵਾਲੇ ਫੜੇ ਸੀਗੇ ਤੇ ਉਹਦਾ ਦਾਅਵਾ ਸੀਗਾ ਜੇ ਤੂੰ ਐਡਾ ਹੀ ਜਾਦੂਗਰ ਆ ਤੇ ਮੈਂ ਤੇਰਾ ਟੈਸਟ ਲਊਂਗਾ ਤੇ ਮੈਨੂੰ ਟੈਸਟ ਦੇ। ਪਰ ਹੈਰਾਨੀ ਦੀ ਗੱਲ ਉਦੋਂ ਹੋਈ ਜਦੋਂ ਕਿ ਖੁਦਾ ਬਖਸ਼ ਮੰਨ ਜਾਂਦਾ ਤੇ ਇਹਦਾ ਨਾਂ ਖੁਦਾ ਬਖਸ਼ ਤੋਂ ਕੂਡਾ ਬਾਕਸ ਪੈ ਗਿਆ ਸੀਗਾ। ਟਿਕਟਾਂ ਤੇ ਇਹਦਾ ਨਾਂ ਇਹੀ ਲਿਖਿਆ ਜਾਂਦਾ ਸੀਗਾ। ਦਸ ਜੁਲਾਈ ਉੱਨੀ ਸੌ ਪੈਂਤੀ ਨੂੰ University of London Council Investigation ਦੇ ਕਮਰੇ ਵਿੱਚ ਇਹਦਾ ਟੈਸਟ ਲਿਆ ਗਿਆ ਸੀਗਾ। ਪਹਿਲਾਂ ਇਹਦੇ ਅੱਖਾਂ ਤੇ ਦੋ ਲੇਪ ਆਟੇ ਦੇ ਲਾਏ ਗਏ, ਫਿਰ ਬੈਂਡੇਜ ਵਾਲੀਆਂ ਗਈਆਂ, ਕਾਗਜ਼ ਵਗੈਰਾ, ਪੱਟੀਆਂ, ਕਈ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਤੇ ਫਿਰ ਇਹਦੇ ਸਿਰ ਤੇ ਕਾਲਾ ਮਾਸਕ ਪਾ ਦਿੱਤਾ ਗਿਆ। ਪੂਰੀ ਤਰ੍ਹਾਂ ਤਸੱਲੀ ਹੋ ਗਈ ਕਿ ਇਹਨੂੰ ਹੁਣ ਕੁਝ ਨਹੀਂ ਦਿਸਦਾ ਹੋਊਗਾ, ਕਿਉਂਕਿ ਉਹ ਬੰਦੇ ਵਿਗਿਆਨਕ ਸੀਗੇ। ਫਿਰ ਇਹਦਾ ਨੱਕ ਤੇ ਮੂੰਹ ਸਿਰਫ ਖੁੱਲ੍ਹਾ ਛੱਡਿਆ ਗਿਆ ਸੀਗਾ ਤੇ ਵਾਰੀ-ਵਾਰੀ ਕਈ ਕਿਤਾਬਾਂ ਇਹਦੇ ਸਾਹਮਣੇ ਰੱਖੀਆਂ ਗਈਆਂ ਜਿਹੜੀਆਂ ਕਿ ਉਹ ਆਪ ਲੈ ਕੇ ਆਏ ਸੀ, ਤੇ ਹੈਰਾਨੀ ਇਸ ਗੱਲ ਦੀ ਹੋਈ ਕਿ ਵਾਰੀ-ਵਾਰੀ ਇਹ ਸਾਰੀਆਂ ਕਿਤਾਬਾਂ ਪੜ੍ਹ ਦਿੰਦਾ। ਪਰ ਇੱਕ ਵਾਰੀ ਇਹਨੂੰ ਪਤਾ ਨਹੀਂ ਲੱਗਿਆ ਸੀਗਾ ਕਿ ਕਮਰੇ ਦੀ ਲਾਈਟ ਚਾਲੂ ਆ, ਚਾਨਣ ਆ ਕਿ ਹਨੇਰਾ। ਇਹ ਫੇਲ ਹੋ ਗਿਆ ਸੀਗਾ, ਪਰ ਇਹ ਕਿਤਾਬਾਂ ਪੜ੍ਹਦਾ ਰਿਹਾ ਤੇ ਇੱਕ ਵਾਰੀ ਇਹਦੇ ਸਿਰ ਦੇ ਪਿੱਛੇ ਕਿਤਾਬ ਕਰ ਦਿੰਦੇ ਆ, ਇਹ ਉਦੋਂ ਵੀ ਪੜ੍ਹ ਦਿੰਦਾ। ਸਾਰੇ ਹੈਰਾਨ ਹੋ ਜਾਂਦੇ ਆ। ਉਸ ਤੋਂ ਬਾਅਦ ਖੋਲ੍ਹ ਕੇ ਪੱਟੀਆਂ ਬੰਨ੍ਹੀਆਂ ਗਈਆਂ ਕਈ ਤਰ੍ਹਾਂ ਦੀਆਂ, ਪਰ ਫਿਰ ਵੀ ਇਹ ਪੜ੍ਹ ਦਿੰਦਾ ਰਿਹਾ। ਫਿਰ ਪ੍ਰਾਈਸ ਕਹਿੰਦਾ ਕਿ ਇੱਕ ਟੈਸਟ ਹੋਰ ਦੇ ਅੱਗ ਤੇ ਤੁਰਨ ਵਾਲਾ, ਤੇ ਫਿਰ ਦਿਨ ਤੈਅ ਹੋ ਜਾਂਦਾ। ਪਹਿਲਾਂ ਅੱਗ ਤੇ ਦੋ ਜਣੇ ਤੁਰਦੇ ਆ, ਉਹਨਾਂ ਦੇ ਨਿਸ਼ਾਨ ਪੈ ਜਾਂਦੇ, ਛਾਲੇ ਹੋ ਜਾਂਦੇ ਆ, ਤੇ ਇਹ ਤੁਰਦਾ, ਇਹਨੂੰ ਕੁਛ ਨਹੀਂ ਹੁੰਦਾ। ਡਾਕਟਰਾਂ ਦੀ ਟੀਮ ਵੀ ਹੈਗੀ ਸੀ ਤੇ ਬਾਅਦ ਵਿੱਚ ਕਈ ਬੰਦਿਆਂ ਨੇ ਕਿਹਾ ਕਿ ਇਹਨੇ ਪੈਰਾਂ ਤੇ ਕੋਈ ਲੇਪ ਲਾਇਆ ਸੀ, ਪਰ ਡਾਕਟਰਾਂ ਨੂੰ ਕੁਛ ਵੀ ਨਹੀਂ ਮਿਲਦਾ। ਪਰ ਅੱਜ ਕੱਲ੍ਹ ਇਹ ਆਮ ਹੀ ਆ, ਅੱਜ ਕੱਲ੍ਹ ਤਾਂ ਸਭ ਨੂੰ ਪਤਾ ਹੀ ਆ ਕਿ ਕੋਲੇ ਤੇ ਰਾਖ ਜੰਮ ਜਾਂਦੀ ਹੈ ਪਰਤ, ਤੇ ਇਸ ਨਾਲ ਕੁਛ ਨਹੀਂ ਹੁੰਦਾ। ਪਰ ਉਸ ਵੇਲੇ ਇਹ ਪਹਿਲਾ ਬੰਦਾ ਸੀਗਾ ਜਿਹਨੇ ਇਹ ਸ਼ੋਅ ਕੀਤਾ ਸੀਗਾ ਤੇ ਇਸ ਗੱਲ ਨੇ ਇਹਨੂੰ ਪੂਰੇ ਲੰਡਨ ਵਿੱਚ ਮਸ਼ਹੂਰ ਕਰ ਦਿੱਤਾ ਤੇ ਸ਼ੋਅ ਇਹਦਾ ਫੁੱਲ ਹੋ ਜਾਂਦਾ ਤੇ ਟਿਕਟ ਵੀ ਬਹੁਤ ਮਹਿੰਗੀ ਹੋ ਜਾਂਦੀ ਆ। ਤੇ ਫਿਰ ਇਹਨੂੰ ਟੀਵੀ ਤੇ ਸ਼ੋਅ ਮਿਲ ਜਾਂਦਾ ਤੇ ਟੀਵੀ ਤੇ ਸ਼ੋਅ ਕਰਦਾ ਰਿਹਾ। ਤੇ ਕਈ ਸਾਲ ਮਗਰੋਂ ਇਹ ਅਮਰੀਕਾ ਲਾਸ ਐਂਜਲਸ ਚਲਿਆ ਜਾਂਦਾ ਤੇ ਉੱਥੇ ਇਹ ਤਾਸ਼ ਖੇਡਦਾ ਰਹਿੰਦਾ ਜਾਦੂਗਰਾਂ ਦੇ ਨਾਲ ਤੇ ਸ਼ੋਅ ਕਰਦਾ ਰਹਿੰਦਾ। ਤੇ ਉੱਥੇ ਇਤਿਹਾਸਕਾਰ ਜੌਨ ਬੂਥ ਨੇ ਕਿਹਾ ਸੀਗਾ ਕਿ ਤਾਸ਼ ਖੇਡਣ ਵਾਲੇ ਇਹ ਤੋਂ ਡਰਦੇ ਸੀਗੇ ਕਿ ਜੇਕਰ ਇਹ ਅੱਖਾਂ ਤੇ ਪੱਟੀ ਬੰਨ੍ਹ ਕੇ ਖੇਡੇ ਤਾਂ ਇਹ ਕਦੇ ਵੀ ਨਹੀਂ ਹਾਰ ਸਕਦਾ। ਤੇ ਇੱਕ ਵਾਰੀ ਦੀ ਗੱਲ ਆ ਕਿ ਤਿੰਨ ਕੁੜੀਆਂ ਨੇ ਇਹਦੇ ਨਾਲ ਦਾ ਕਮਰਾ ਲੈਣ ਤੋਂ ਮਨਾ ਕਰਤਾ ਸੀਗਾ ਤੇ ਕਿਹਾ ਸੀਗਾ ਕਿ ਇਸ ਬੰਦੇ ਨੂੰ ਕੰਧਾਂ ਦੇ ਵਿੱਚ ਦੀ ਵੀ ਦਿਸਦਾ ਤੇ ਅਸੀਂ ਇਹਦੇ ਨਾਲ ਨਹੀਂ ਰਹਿਣਾ, ਇਹ ਸਾਨੂੰ ਕੱਪੜਿਆਂ ਤੋਂ ਆਰ-ਪਾਰ ਵੇਖ ਲਊਗਾ। ਇੰਨਾ ਡਰ ਸੀ ਇਸ ਬੰਦੇ ਦਾ ਤੇ ਇੰਨੀ ਮਸ਼ਹੂਰੀ ਸੀ ਇਸ ਬੰਦੇ ਦੀ। ਉਸ ਵੇਲੇ ਸਭ ਤੋਂ ਵੱਡਾ ਜਾਦੂਗਰ ਸੀਗਾ। ਇਹਨੂੰ ਨਾਮ ਦਿੱਤਾ ਗਿਆ ਫਿਰ ਦਾ ਮੈਨ ਆਫ the century. ਇਹਦੀ ਫਿਰ ਨੈਟਫਲਿਕਸ ਤੇ ਇੱਕ ਫਿਲਮ ਵੀ ਆਈ ਆ, ਇਹ ਕੁਝ ਸਾਲ ਪਹਿਲਾਂ ਹੀ ਆਈ ਆ, A Wonderful Story of Henry Sugar, ਤੁਸੀਂ ਵੇਖ ਵੀ ਸਕਦੇ ਆ। ਕਈ ਇਹਨੂੰ ਪੁੱਛਦੇ ਸੀਗੇ ਕਿ ਤੂੰ ਇਹ ਕਿਵੇਂ ਕਰ ਲੈਣਾ, ਤੇ ਇਹ ਕਹਿੰਦਾ ਸੀਗਾ ਕਿ ਮੈਂ ਕਈ ਸਾਲ ਧਿਆਨ ਤੇ ਤਰਾਟਕ ਕਰਦਾ ਰਿਹਾ ਤੇ ਇਸ ਨਾਲ ਹੀ ਇਹ ਮੈਂ ਕਰ ਲੈਣਾ, ਮੇਰੇ ਵਿੱਚ ਪਾਵਰ ਆ ਗਈ ਆ। ਸੱਚ ਕਿਸੇ ਨੂੰ ਵੀ ਪਤਾ ਨਹੀਂ ਸੀ ਤੇ ਅੱਜ ਤੱਕ ਵੀ ਨਹੀਂ ਪਤਾ ਕਿ ਇਹ ਬੰਦਾ ਕਿਵੇਂ ਕਰ ਲੈਂਦਾ ਸੀਗਾ।